ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਬਾਈ ਅੱਜ ਜਿਹੜਾ ਮੈਂ ਵੀਡੀਓ ਪਾਉਣ ਲੱਗਿਆ, ਹੈਡਿੰਗ ਤੁਸੀਂ ਦੇਖ ਲਿਆ ਹੋਣਾ। ਇਹ ਬਾਈ ਆਪਣੇ ਹਲਕੇ ਦਾ ਹੀ ਹੈ, ਗੁਰੂ ਹਰਸਹਾਏ, ਗੁਰਭੇਜ ਚੁੱਗਾ ਬਾਈ ਦਾ ਨਾਮ ਹੈ। ਤੇ ਇਸ ਬਾਈ ਦੇ ਜਿਹੜੇ ਗੀਤ ਹੈਗੇ ਨਾ, ਚੋਟੀ ਦੇ ਗਾਇਕਾਂ ਨੇ ਗਾਏ ਹੋਏ ਆ ਤੇ ਬੜੀ ਪੁਰਾਣੀ ਮਿੱਤਰਤਾ ਰਹੀ ਆ ਸਾਡੀ ਵੀ ਇਹਨਾਂ ਦੇ ਨਾਲ, ਕਿਉਂਕਿ ਜਦ ਅਸੀਂ ਗੁਰੂ ਹਰਸਹਾਏ ਤੋਂ ਇੱਕ ਅਖਬਾਰ ਲਈ ਪੱਤਰਕਾਰੀ ਕਰਦੇ ਸੀ, ਮੈਂ ਤੇ ਮੇਰਾ ਇੱਕ ਦੋਸਤ, ਤੇ ਸਾਡੇ ਕੋਲ ਕਾਫੀ ਬਾਈ ਦੇ ਜਦੋਂ ਗੀਤ ਆਉਂਦੇ ਸੀ ਤੇ ਇਹਨਾਂ ਦਾ ਇੰਟਰਵਿਊ ਅਖਬਾਰਾਂ ਦੇ ਵਿੱਚ ਵੀ ਸੀ। ਤੇ ਅਚਾਨਕ ਮੇਲ ਹੋ ਗਿਆ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ, ਤੇ ਬਾਈ ਨੇ ਜਦੋਂ ਮੈਂ ਗੱਡੀ ਰੋਕ ਰਿਹਾ ਸੀ ਤੇ ਅਚਾਨਕ ਆ ਕੇ ਪਛਾਣ ਲਿਆ। ਕਹਿੰਦੇ, ਬਾਈ ਸਤਪਾਲ ਥਿੰਦ ਹੋ ਰਹੀ ਹੈ? ਮੈਂ ਕਿਹਾ, ਹਾਂਜੀ ਬਾਈ ਜੀ। ਤੇ ਕਹਿੰਦਾ, ਮੈਂ ਗੁਰਭੇਜ ਸਿੰਘ ਚੁੱਗੇ ਵਾਲਾ ਗੀਤਕਾਰ। ਬਾਈ ਨੂੰ ਪਛਾਣਿਆ। ਤੇ ਹੁਣ ਗੱਲਬਾਤ ਜਿਹੜੀ ਆ, ਤੁਸੀਂ ਲਾਈਵ ਵੀਡੀਓ ਨੂੰ ਸ਼ੇਅਰ ਵੀ ਕਰਿਓ। ਤੇ ਬਾਈ ਦੇ ਨਾ ਗੀਤ ਬੜੇ ਚੋਟੀ ਦੇ ਗਾਇਕਾਂ ਨੇ ਗਾਏ ਹੋਏ ਆ। ਤੇ ਆਪਾਂ ਪੂਰੀ ਗੱਲਬਾਤ, ਇੱਕ ਛੋਟਾ ਜਿਹਾ ਇੰਟਰਵਿਊ ਹੈ। ਅੱਜ ਮੇਰੇ ਨਾਲ ਕੈਮਰਾਮੈਨ ਨਹੀਂ ਸੀ ਤੇ ਇਸ ਕਰਕੇ ਮੈਂ ਸਿੱਧੀ ਇੰਟਰਵਿਊ ਆਪ ਹੀ ਕਰ ਰਿਹਾ। ਤੇ ਗੱਲਬਾਤ ਜਿਹੜੀ ਬਾਈ ਨਾਲ ਆਪਾਂ, ਪਹਿਲਾਂ ਸਤਿ ਸ਼੍ਰੀ ਅਕਾਲ, GURUHARSAHAI LIVE ਲੋਕ ਤੁਹਾਨੂੰ ਲਾਈਵ ਦੇਖ ਰਹੇ ਆ, ਤੁਹਾਡੇ ਹੀ ਹਲਕੇ ਦੇ ਲੋਕ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਮੇਰੇ ਲੋਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਈ ਸਤਪਾਲ ਤੁਹਾਨੂੰ ਤੇ ਸਾਡੇ ਮਿੱਤਰ ਪਵਨ ਨੂੰ ਵੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹਾਂ ਬਾਈ, ਆਪਾਂ ਗੱਲ ਉੱਥੇ ਹੀ ਕਰਦੇ ਹੈਗੇ ਆ, ਕਿਹੜੇ ਕਿਹੜੇ ਗੀਤ ਗਾਏ ਹੁਣ ਤੱਕ?
ਬਾਈ ਜੀ ਤਕਰੀਬਨ ਬਾਈ ਬਲਵੀਰ ਚੋਟੀਆ, ਗੁਰਜੀਤ ਧਾਲੀਵਾਲ, ਸੰਦੀਪ ਅਖਤਰ, ਹਰਿੰਦਰ ਸੰਧੂ, ਅਵਤਾਰ ਚਮਕ, ਮਨਪ੍ਰੀਤ ਅਖਤਰ, ਮਾਸਟਰ ਸਲੀਮ ਹੋਰਾਂ ਦੇ ਤਕਰੀਬਨ ਤਕਰੀਬਨ ਗਾਏ ਹੋਏ ਨੇ ਜੀ।
ਮਾਸਟਰ ਸਲੀਮ ਹੋਰਾਂ ਨੇ ਗਾਇਆ।
ਹਾਂਜੀ ਹਾਂਜੀ।
ਤੇ ਬਲਵੀਰ ਚੋਟੀਆ ਨੇ ਕਿਹੜਾ ਗਾਇਆ ਜੀ?
ਉਹਨਾਂ ਨੇ ਮੇਰੇ ਗੀਤ ਦੇ ਬੋਲ ਮਾਂ ਬਣ ਸੀ, ਲੋੜ ਨਾ ਮਾਵਾਂ ਦੀ, ਜੇ ਪੱਖ ਪੂਰਨ ਚਾਚੇ ਤਾਏ, ਲੋੜ ਕੀ ਸਕੇ ਭਰਾਵਾਂ ਦੀ, ਠੰਡੇ ਦੁੱਧ ਨੂੰ ਲੋੜ ਕਦੇ ਨਾ ਪੈਂਦੀ ਫੂਕਾਂ ਦੀ, ਵਿਆਹ ਦੇ ਮਗਰੋਂ ਮਾੜੀ ਹੁੰਦੀ ਝਾਕ ਮਸ਼ੂਕਾਂ ਦੀ।
ਹੂੰ ਹੂੰ ਤੇ ਇਸ ਤੋਂ ਇਲਾਵਾ ਜਿਵੇਂ ਤੁਸੀਂ ਹਰਿੰਦਰ ਸੰਧੂ ਹੋਰਾਂ ਦਾ ਗੱਲ ਕੀਤੀ ਹੈ, ਸੰਧੂ ਹੋਰਾਂ ਦਾ?
ਹਾਂਜੀ ਬਾਈ ਜੀ, ਉਹਨਾਂ ਨੇ ਮੇਰੇ ਲੋਕ ਤੱਥ ਗਾਇਆ ਸੀਗਾ, ਨਾ ਦਿਲ ਕਦੇ ਟੁੱਟਦੇ ਜੁਦਾਈ ਤੋਂ ਬਿਨਾਂ, ਨਾ ਪੈਨ ਕਦੇ ਚੱਲਦੇ ਨਾ ਛਾਈ ਤੋਂ ਬਿਨਾਂ, ਨਾ ਬੋਤਲ ਬਣਾਈ ਜਾਂਦੀ ਕੱਚ ਤੋਂ ਬਿਨਾਂ, ਨਾ ਚੁੱਗਾ ਗੁਰਭੇਜ ਲਿਖੇ ਸੱਚ ਤੋਂ ਬਿਨਾਂ, ਨਾ ਵੀਰੇ ਵਾਲਾ ਸੰਧੂ ਦਿਲਦਾਰ ਤੋਂ ਬਿਨਾਂ, ਜੱਚਦਾ ਨੀ ਘਰ ਸੋਹਣੀ ਨਾਰ ਤੋਂ ਬਿਨਾਂ, ਨਾਰ ਤੋਂ ਬਿਨਾਂ ਜੀ।
ਹੂੰ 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 ਜੱਚਦਾ ਨਹੀਂ ਘਰ ਸੋਹਣੀ ਨਾਰ ਦਾ। ਤੇ ਹੋਰ ਕਿੰਨਾ ਕਿੰਨਾ ਦੇ ਗਾਏ ਆ ਤੁਹਾਡੇ ਗੀਤ?
ਮਨਪ੍ਰੀਤ ਅਖਤਰ ਨੇ ਗਾਇਆ ਸੀਗਾ ਜੀ, ਗੱਡੀ ਆ ਸਟੇਸ਼ਨ ਤੇ ਖੜ ਗਈ ਵੇ, ਮੇਰੀ ਜਿੰਦ ਸੋਹਣਿਆ ਸੜ ਗਈ ਵੇ, ਤੂੰ ਕੀ ਜਾਣੇ ਹਾਣ ਦੇ ਆ, ਜਿੰਦ ਦੁੱਖੜੇ ਸਹਿੰਦੀ ਆ, ਦੋ ਪਲ ਰੁਕ ਜਾ ਹੋਰ, ਹਜੇ ਗੱਲ ਬਾਕੀ ਰਹਿੰਦੀ ਆ।
ਹਾਂਜੀ। ਹੂੰ ਹੂੰ ਮਨਪ੍ਰੀਤ ਅੱਖਰ ਦਾ।
ਇਹ ਉਹਨਾਂ ਦਾ ਗੀਤ ਗਾਇਆ ਹੋਇਆ ਜੀ, ਮਨਪ੍ਰੀਤ ਅਖਤਰ ਦਾ ਜੀ।
ਤੇ ਇਸ ਤੋਂ ਇਲਾਵਾ
ਮਾਸਟਰ ਸਲੀਮ ਹੋਰਾਂ ਨੇ ਗਾਇਆ ਸੀਗਾ ਜੀ।
ਸਲੀਮ ਹੋਰਾਂ ਨੇ ਖੁਦ ਗਾਇਆ ਹੋਇਆ?
ਹਾਂਜੀ ਹਾਂਜੀ।
ਹਾਂ।
ਟੁੱਟ ਜਾਵੇਂ ਰੇਲ ਗੱਡੀਏ, ਸਾਡੇ ਸੱਜਣ ਵਿਛੋੜੇ ਹੁਣ ਪਏ।
ਅੱਛਾ, ਕਾਫੀ ਫੇਮਸ ਹੋਇਆ ਸੀ।
ਹਾਂਜੀ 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 ਹਾਂਜੀ।
ਅੱਛਾ ਬਾਈ, ਕਿਵੇਂ ਟੁੱਟ ਗਏ ਗ- ਗ- ਗੀਤਕਾਰੀ ਦੇ ਵਿੱਚ, ਮੁੱਲ ਨਹੀਂ ਪਿਆ ਉਸ ਸਮੇਂ, ਗੁਰੂ ਹਰਸਹਾਏ ਛੱਡ ਕੇ ਮੁਕਤਸਰ ਆ ਗਏ?
ਬਾਈ ਜੀ ਦੇਖੋ, ਸਿਆਣੇ ਕਹਿੰਦੇ ਆ, ਜਿਵੇਂ ਮੇਰੀ ਹੁਣ ਲੋਕ ਤੱਥ ਆ ਰਹੀ ਆ ਨਵੀਂ ਥੋੜੇ ਦਿਨਾਂ ਤਾਈਂ, ਬਾਈ ਹਰਿੰਦਰ ਸੰਧੂ ਦੀ ਆਵਾਜ਼ ਵਿੱਚ ਹੀ ਆ।
ਹੂੰ ਅੱਛਾ। ਹੂੰ
ਕਹਿੰਦਾ ਜਿਹੜੇ ਪਾਸੇ ਨਿਗਾਹ ਮਾਰਾਂ ਦਿਸਦੀ ਗਰੀਬੀ ਹੋਵੇ, ਆਪਣੇ ਬਗਾਨੇ ਹੋਣ ਕੋਈ ਨਾ ਕਰੀਬੀ ਹੋਵੇ, ਪਾਣੀ ਵਿੱਚੋਂ ਲੱਭਦਾ, ਅੱਗ ਵਿੱਚੋਂ ਲੱਭਦਾ ਸਮੁੰਦਰਾਂ ਦੀ ਝੱਗ ਨੂੰ, ਉਦੋਂ ਬੰਦਾ ਕਰਦਾ ਜੀ ਫੇਰ ਚੇਤੇ ਰੱਬ ਨੂੰ।
ਹੂੰ ਹੂੰ
ਬਸ ਜੀ ਉਹ ਰੱਬ ਦੇ ਚੇਤੇ ਵਾਲੀ ਗੱਲ ਬਣ ਗਈ ਆ ਜੀ।
ਠੀਕ ਹੈ। ਤੇ ਬਾਈ ਕਿਵੇਂ ਦੂਰ ਕਿਵੇਂ ਹੋ ਗਏ ਸੀ ਆਪਾਂ ਇਸ ਗਾਇਕੀ ਤੋਂ?
ਭਾਈ ਕੁਝ ਘਰ ਦੀਆਂ ਮਜਬੂਰੀਆਂ ਕਰਕੇ ਜਦੋਂ ਆਪਣੇ ਬਗਾਨੇ ਹੋ ਜਾਣ ਤੇ ਸ਼ਾਇਦ ਜੇ ਉਹ ਮੇਰੀ ਲਾਈਵ ਦੇਖ ਰਹੇ ਆ ਤੇ ਉਹ ਸਮਝ ਹੀ ਗਏ ਹੋਣਗੇ ਕਿ ਮੇਰਾ ਇਸ਼ਾਰਾ ਕਿਹਦੇ ਵੱਲ ਆ।
ਹੂੰ ਹੂੰ ਠੀਕ ਹੈ।
ਹਾਂਜੀ,
ਤੇ ਅੱਜ ਕੱਲ੍ਹ ਇੱਥੇ ਕਿਵੇਂ ਫਿਰ ਮੁਕਤਸਰ ਸਾਹਿਬ?
ਬਸ ਜੀ ਅੱਜ ਕਿਰਪਾ ਪਰਮਾਤਮਾ ਦੀ, ਗੁਰੂ ਦੀ ਨਗਰੀ ਬਹੁਤ ਵਧੀਆ ਵਸਣਾ ਆ, ਚੜ੍ਹਦੀ ਕਲਾ ਜੀ।
ਠੀਕ ਹੈ। ਚਲੋ, ਗੁਰੂ ਇਤਿਹਾਸਕ ਸ਼ਹਿਰ ਹੈਗਾ।
ਹਾਂਜੀ ਹਾਂਜੀ ਹਾਂਜੀ, ਚਾਲੀ ਮੁਕਤਾਂ ਦੀ ਇਤਿਹਾਸਕ ਧਰਤੀ।
ਬਿਲਕੁਲ। ਤੇ ਬਾਈ ਕਿਵੇਂ ਪਛਾਣ ਲਿਆ ਸੀ ਮੈਨੂੰ ਤੁਸੀਂ?
ਬਾਈ ਜੀ ਆਪਣਿਆਂ ਨੂੰ ਭੁੱਲ ਕੌਣ ਸਕਦਾ ਹੈ।
ਹੂੰ
ਇਹ ਦੇਖੋ ਅੱਜ ਤੋਂ ਅਠਾਰਾਂ ਵੀਹ ਸਾਲ ਪਹਿਲਾਂ ਜਦੋਂ ਤੁਸੀਂ ਜਗਬਾਣੀ ਐਡੀਟਰ ਹੁੰਦੇ ਸੀ, ਬਾਈ ਪਵਨ ਭਾਜੀ ਨਾਲ ਹੁੰਦੇ ਸੀਗੇ, ਤੇ ਉਦੋਂ ਤੁਸੀਂ ਮੇਰੀ ਇੰਟਰਵਿਊ ਕੀਤੀ ਸੀ ਇੱਕ ਵਾਰੀ, ਜਦੋਂ ਪਹਿਲਾ ਗੀਤ ਮੇਰਾ ਆਪਣੇ ਇਲਾਕੇ ਦੇ ਬਗੀਚ ਧਮਨ ਨੇ ਗਾਇਆ ਸੀਗਾ ਜੀ।
ਹੂੰ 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 ਬਿਲਕੁਲ। ਹਾਂਜੀ ਹਾਂਜੀ। ਬਗੀਚ ਵਾਰੀ ਅੱਜ ਕੱਲ੍ਹ ਹਨਾ।
ਹਾਂਜੀ, ਅੱਜ ਕੱਲ੍ਹ ਬਗੀਚ ਹੋਰੀ ਜੀ ਘਰ ਹੀ ਨੇ।
ਹਾਂ।
ਹਾਂਜੀ
ਤੇ ਬਾਈ ਕੀ ਕਹਿਣਾ ਚਾਹੁੰਦਾ, ਕਾਫੀ ਲੋਕ ਲਾਈਵ ਦੇਖ ਰਹੇ ਹੈਗੇ ਆ, ਆਉਣ ਵਾਲੇ ਸਮੇਂ 'ਚ ਹੋਰ ਗੀਤ ਦਿਓਗੇ ਮਾਰਕੀਟ ਦੇ? ਜਿੱਦਾਂ ਦੇਖੋ ਸਾਰੇ ਪੁਰਾਣੇ ਗਾਇਕਾਂ ਨਾਲ ਤੁਹਾਡੀ ਅੱਜ ਵੀ ਜਿਹੜੇ ਲੋਕ ਤੱਤ ਵੀ ਲਿਖੇ ਆ, ਅੱਜ ਦੇ ਗੀਤਕਾਰਾਂ 'ਚ ਉਹ ਕਲਾ ਨਹੀਂ ਹੈਗੀ, ਉਹ ਸ਼ਬਦ ਨਹੀਂ ਹੈਗੇ, ਉਹ ਮਿਊਜ਼ਿਕ ਵੀ ਨਹੀਂ ਹੈਗਾ, ਸੂਹ ਛੜੱਕ ਧੂੰ ਧੜੱਕ ਦਾ ਹੀ ਸਾਰਾ ਦੌਰ ਚੱਲ ਰਿਹਾ।
ਬਾਈ ਜੀ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਇੱਕ ਇਸ਼ਾਰੇ ਨਾਲ।
ਹੂੰ
ਕਹਿੰਦਾ ਚੁੱਗੇ ਗੁਰਭੇਜ ਜੇ ਜਨਾਨੀ ਕੱਲਾ ਛੱਡ ਜੇ, ਆਪਣਾ ਬਗਾਨਾ ਬਣ ਵੈਰ ਕੋਈ ਕੱਢ ਜੇ, ਸ਼ੀਸ਼ੇ ਮੂਹਰੇ ਖੜਾ ਵੇਖ ਰੋਈ ਜਾਵੇ ਪੱਗ ਨੂੰ, ਉਦੋਂ ਬੰਦਾ ਕਰਦਾ ਜੀ ਫੇਰ ਚੇਤੇ ਰੱਬ ਨੂੰ।
ਹੂੰ ਹੂੰ ਹੂੰ
ਇਹ ਰੱਬ ਦੇ ਰੰਗ ਜਦੋਂ ਸਹੀ ਹੋਏ ਜੀ ਤੇ ਤੁਹਾਡੇ ਸਾਹਮਣੇ ਫੇਰ ਆਵਾਂਗੇ।
ਠੀਕ ਹੈ। ਤੇ ਕੀ ਕਹਿਣਾ GURUHARSAHAI LIVE ਤੇ ਕਾਫੀ ਲੋਕ ਲਾਈਵ ਦੇਖ ਰਹੇ ਆ, ਲੋਕਾਂ ਨੂੰ ਕੀ ਸੁਨੇਹਾ ਹੈਗਾ ਆਪਣੇ ਇਲਾਕੇ ਦੇ ਲੋਕਾਂ ਨੂੰ ਜਿਹੜੇ ਪਿੱਛੇ?
ਮੇਰਾ ਆਪਣੇ ਇਲਾਕਾ ਦੇ ਗੀਤਕਾਰਾਂ ਨੂੰ, ਕਲਾਕਾਰਾਂ ਨੂੰ ਇਹ ਸੁਨੇਹਾ ਹੈ ਵੀ ਚੰਗਾ ਲਿਖੋ, ਚੰਗਾ ਗਾਓ ਤੇ ਹਰ ਇੱਕ ਦਾ ਜਿੰਨਾ ਹੋਵੇ ਭਲਾ ਕਰੋ ਜੀ।
ਹੂੰ ਅੱਛਾ, ਲੋਕ ਕਹਿ ਦਿੰਦੇ ਆ ਵੀ ਗੁਰੂ ਸਾਹਿਬ ਤਾਂ ਪਛੜਿਆ ਏਰੀਆ ਹੈਗਾ, ਪਰ ਤੁਹਾਡੇ ਗੀਤ ਮੈਂ ਕਹਿੰਦਾ ਬਲਵੀਰ ਝੋਟਿਆ, ਹਰਿੰਦਰ ਸੰਧੂ ਹੋਰੀ, ਮਾਸਟਰ ਸਲੀਮ ਤੋਂ ਉੱਪਰ ਤਾਂ ਕੁਝ ਹੈ ਹੀ ਨਹੀਂ ਨਾ। ਹੈ ਸੁਰਾਂ ਦਾ ਬਾਦ।
ਨਹੀਂ ਜੀ, ਗੁਰੂ ਸਾਹਿਬ ਆਪਣਾ ਪਛੜਿਆ ਏਰੀਆ ਨਹੀਂ ਜੀ, ਲੋਕਾਂ ਦੀ ਸੋਚ ਪਛੜੀ ਆ।
ਹਾਂ
ਗੁਰੂ ਜਿਹੜਾ ਨਾ ਹੀ ਗੁਰੂ ਦੇ ਨਾਂ ਤੇ ਆ, ਉਹ ਪਛੜ ਕਿਵੇਂ ਜਾਊਗਾ ਜੀ?
ਹਾਂ, ਪਛੜ ਕਿਉਂ ਜਾਊਗਾ, ਬਿਲਕੁਲ ਬੜੀ ਵੱਡੀ ਗੱਲ ਕਹਿ।
ਹਾਂਜੀ ਹਾਂਜੀ
ਤੇ ਬਾਈ ਸਲੀਮ ਹੋਰਾਂ ਨੇ ਗੀਤ ਗਾਤਾ ਤੁਹਾਡਾ ਉਸ ਸਮੇਂ ਦੇ ਵਿੱਚ, ਦੇਖੋ
ਹਾਂਜੀ, ਇਹ ਤਕਰੀਬਨ ਅੱਜ ਤੋਂ ਪੱਚੀ ਸਾਲ ਪਹਿਲਾਂ ਜੀ, ਜੀ ਉਹ ਸਲੀਮ ਦੇ ਇਹ ਦਾੜੀ ਫੁੱਟਦੀ ਸੀਗੀ।
ਪੱਚੀ ਸਾਲ ਪਹਿਲਾਂ ਗਾਇਆ। ਹੂੰ ਤੇ ਕੋਈ ਸ਼ਿਕਵਾ ਹੈ ਵੀ ਜਿੱਥੇ ਜਾਣਾ ਚਾਹੁੰਦੇ ਸੀ ਪਹੁੰਚੇ ਨਹੀਂ? ਅੱਜ ਦੇਖੋ ਇੱਕ ਸਿੰਪਲ ਲੁੱਕ ਦੇ ਵਿੱਚ ਉਹੀ ਪੁਰਾਣਾ ਜਿਹੜਾ ਹੈਗਾ, ਜਿਵੇਂ ਮਿਲਦੇ ਸੀ ਤੁਸੀਂ ਆ ਕੇ ਮੋਟਰਸਾਈਕਲ ਤੇ ਆਉਂਦੇ ਸੀ ਉਦੋਂ ਸਾਡੇ ਕੋਲ।
ਨਹੀਂ ਜੀ, ਕੋਈ ਸ਼ਿਕਵਾ ਨਹੀਂ, ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ, ਜੋ ਉਹਨੂੰ ਪਾਉਣਾ ਚੰਗਾ ਉਹੀ ਹੈ ਜੀ।
ਹਾਂਜੀ। ਅੱਛਾ ਬਾਈ, ਜਦੋਂ ਤੁਸੀਂ ਸਾਡੇ ਦਫ਼ਤਰ ਆਉਂਦੇ ਸੀ ਉਦੋਂ ਗੁਰੂ ਸਾਹਿਬ ਆਉਂਦੇ ਹੁੰਦੇ ਸੀ ਹਨਾ, ਮੈਂ ਤੇ ਪਵਨ ਬਾਈ ਹੋਰੀ ਹੁੰਦੇ ਸੀ, ਤੇ ਉਹੀ ਪਿਆਰ, ਉਹੀ ਤੁਹਾਡੇ ਨਾਲ ਬੋਲਣ ਦਾ ਅੰਦਾਜ਼ ਹਨਾ, ਸਾਰਾ ਕੁਝ ਉਦੋਂ ਰੱਬ ਦੀ ਰਜ਼ਾ 'ਚ ਰਾਜੀ ਸੀ ਤੇ ਅੱਜ ਵੀ।
ਹਾਂਜੀ ਹਾਂਜੀ ਬਾਈ ਜੀ, ਹਾਂਜੀ ਹਾਂਜੀ ਹਾਂਜੀ। ਬਸ ਜੋ ਪਰਮਾਤਮਾ ਕਰਦਾ ਉਹ ਬਹੁਤ ਵਧੀਆ ਕਰਦਾ, ਜਿੱਥੇ ਪਰਮਾਤਮਾ ਰੱਖਦਾ ਉੱਥੇ ਰਾਜੀ ਰਹਿਣਾ ਪੈਂਦਾ।
ਹੂੰ ਲੈ ਬਾਈ ਇੱਕ ਕੋਈ ਗੀਤ ਸੁਣਾ ਦੇ ਫਿਰ, ਲੋਕ ਕਾਫੀ ਜੁੜੇ ਹੋਏ ਆਪਣੇ ਨਾਲ ਲਾਈਵ।
ਹਾਂਜੀ, ਇਹ ਸੁਣਾ ਦਿੰਦੇ ਫਿਰ ਇਹ ਚਲੋ।
ਹਾਂਜੀ।
ਮਾਂ ਬਣ ਜਾਵੇ ਮਾਸੀ, ਲੋੜ ਨਹੀਂ ਪੈਂਦੀ ਮਾਵਾਂ ਦੀ। ਪੱਖ ਪੂਰਨ ਚਾਚੇ ਤਾਏ, ਲੋੜ ਨਹੀਂ ਸਕੇ ਭਰਾਵਾਂ ਦੀ। ਹੋ ਠੰਡੇ ਦੁੱਧ ਨੂੰ ਲੋੜ ਕਦੇ ਨਹੀਂ ਪੈਂਦੀ ਫੂਕਾਂ ਦੀ। ਵਿਆਹ ਦੇ ਮਗਰੋਂ ਮਾੜੀ ਹੁੰਦੀ ਝਾਕ ਮਸ਼ੂਕਾਂ ਦੀ। ਵਿਆਹ ਦੇ ਮਗਰੋਂ ਮਾੜੀ ਹੁੰਦੀ ਝਾਕ ਮਸ਼ੂਕਾਂ ਦੀ।
ਠੀਕ ਹੈ ਜੀ ਬਾਈ ਜੀ, ਕੀ ਸੁਨੇਹਾ ਹੈਗਾ ਆਪਣੇ ਇਲਾਕੇ ਦੇ ਲੋਕਾਂ ਲਈ ਲਾਸਟ ਜਿਹੜਾ ਹੈਗਾ ਦੋ ਸ਼ਬਦਾਂ ਦੇ?
ਲਾਸਟ ਸੁਨੇਹਾ ਆਪਣੇ ਇਲਾਕੇ ਦੇ ਲੋਕਾਂ ਲਈ ਬਾਈ ਜੀ ਮੇਰੇ ਇਹੀ ਆ ਕਿ ਧੰਨਵਾਦ ਆ ਜਿਨ੍ਹਾਂ ਨੇ ਮੈਨੂੰ ਅੱਜ ਵੀ ਯਾਦ ਕੀਤਾ ਤੇ ਅੱਜ ਵੀ ਦੇਖ ਰਹੇ ਆ, ਉਹਨਾਂ ਦਾ ਮੈਂ ਕਰੋੜਾਂ ਵਾਰੀ ਸ਼ੁਕਰਗੁਜ਼ਾਰ ਆ ਜੀ।
ਠੀਕ
ਜਿਨ੍ਹਾਂ ਦੀ ਗੁਰਭੇਜ ਚੁੱਗਾ ਅੱਜ ਵੀ ਉਹੀ ਹੈ।
ਠੀਕ ਹੈ, ਠੀਕ ਹੈ ਜੀ। ਤੁਸੀਂ ਜੁੜੇ ਸੀ ਲਾਈਵ ਦੇ ਨਾਲ ਤੇ ਲਾਈਵ ਅਸੀਂ ਬਾਈ ਨਾਲ ਅੱਜ ਅਸੀਂ ਮੁਕਤਸਰ ਗਏ ਹੋਏ ਸੀ ਅਚਾਨਕ, ਤੇ ਜਦੋਂ ਮੈਂ ਗੱਡੀ ਪਾਰਕਿੰਗ ਕਰ ਰਿਹਾ ਸੀ ਤੇ ਬਾਈ ਗੁਰਭੇਜ ਹੋਰਾਂ ਦਾ ਇਹਨਾਂ ਨੇ ਮੈਨੂੰ ਦੇਖ ਲਿਆ ਤੇ ਦੇਖਦਿਆਂ ਸਾਰ ਗੱਡੀ ਦੇ ਕੋਲ ਆ ਗਏ। ਕਹਿੰਦੇ ਬਾਈ ਮੈਂ ਪਛਾਣ ਲਿਆ ਤੁਹਾਨੂੰ, ਸਤਪਾਲ ਥਿੰਦ ਹੋਰੀ ਹੋ ਤੁਸੀਂ, ਤੇ ਤੁਹਾਡੇ ਦਫ਼ਤਰ ਆਉਂਦੇ ਹੁੰਦੇ ਸੀ ਕਹਿੰਦੇ ਜਦੋਂ ਤੁਸੀਂ ਜਗਬਾਣੀ ਅਖਬਾਰ ਕਰਦੇ ਸੀ। ਤੇ ਬੜੀ ਖੁਸ਼ੀ ਹੋਈ, ਪੁਰਾਣੇ ਦੋਸਤ ਮਿੱਤਰ ਮਿਲ ਗਏ। ਕਾਫੀ ਗੀਤ ਜਿਹੜੇ ਆ ਬਲਵੀਰ ਚੋਟਿਆਂ ਨੇ, ਹਰਿੰਦਰ ਸੰਧੂ ਹੋਰਾਂ ਨੇ, ਕਾਫੀ ਗਾਇਕਾਂ ਨੇ ਇਹਨਾਂ ਦੇ ਗੀਤ ਜਿਹੜੇ ਆ ਉਹ ਗਾਏ ਆ ਤੇ ਮਾਸਟਰ ਸਲੀਮ ਨੇ ਗੀਤ ਗਾਇਆ। ਇਸ ਤੋਂ ਵੱਡੀ ਹੋਰ ਗੱਲ ਕੀ ਹੋ ਸਕਦੀ। ਹੁਣ ਇੱਕ ਇਹਨਾਂ ਦਾ ਗੀਤ ਜਿਹੜਾ ਹਰਿੰਦਰ ਸੰਧੂ ਹੋਰਾਂ ਦੀ ਆਵਾਜ਼ 'ਚ ਹੋਰ ਵੀ ਆ ਰਿਹਾ ਤੇ ਪਰਮਾਤਮਾ ਅੱਗੇ ਵੀ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹੈਗੇ ਆ ਬਾਈ ਤੰਦਰੁਸਤ ਰਹੇ, ਤਰੱਕੀਆਂ ਮਾਣੇ। ਤੇ ਅੱਜ ਰੱਬ ਦੀ ਰਜ਼ਾ 'ਚ ਬਾਈ ਰਾਜ਼ੀ ਹੈ ਤੇ ਜੋ ਵੀ ਕੰਮ ਕਰ ਰਿਹਾ, ਮੈਂ ਦੱਸੂਗਾ ਨਹੀਂ, ਜੋ ਵੀ ਕੰਮ ਕਰ ਰਿਹਾ ਬਾਈ ਕਹਿੰਦਾ ਮੈਂ ਖੁਸ਼ ਹਾਂ। ਕਹਿੰਦਾ ਗੁਰੂ ਹਰਸਹਾਏ ਮੇਰੀ ਗੁਰੂਆਂ ਦੀ ਨਗਰੀ, ਜਿੱਥੇ ਨਾਂ ਹੀ ਗੁਰੂਆਂ ਦਾ ਹੁੰਦਾ, ਅਸੀਂ ਪਛੜਾ ਸ਼ਬਦ ਨਹੀਂ ਕਹਿ ਸਕਦੇ ਗੁਰੂ ਹਰਸਹਾਏ ਨੂੰ। ਤੇ ਜਿਸ ਕਰਕੇ ਅੱਜ ਬਾਈ ਦਾ ਚਿਹਰੇ ਤੇ ਰੌਣਕ ਸੇਮ ਹੀ ਹੈ ਤੇ ਖੁਸ਼ ਹੋਇਆ, ਮਨ ਵੀ ਖੁਸ਼ ਹੋਇਆ ਵੀ ਪੁਰਾਣਾ ਯਾਰ ਦੋਸਤ ਮਿੱਤਰ ਮਿਲ ਗਿਆ। ਮੈਂ ਕਿਹਾ ਅੱਜ ਗੁਰੂ ਹਰਸਹਾਏ ਦੇ ਲੋਕਾਂ ਨਾਲ ਗੱਲ ਜ਼ਰੂਰ ਸ਼ੇਅਰ ਕਰਾਂਗੇ। ਕਾਫੀ ਗੀਤ ਬਾਈ ਦੇ ਲਿਖੇ ਹੋਏ ਹੈ। ਗੁਰਭੇਜ ਚੁੱਗਾ, ਚੁੱਗਾ ਪਿੰਡ ਹੈ ਜਿਹੜਾ ਬਾਈ ਦਾ ਗੁਰੂ ਹਰਸਹਾਏ ਹਲਕੇ ਨਾਲ। ਅੱਜ ਕੱਲ੍ਹ ਬਾਈ ਸ਼੍ਰੀ ਮੁਕਤਸਰ ਸਾਹਿਬ ਚਾਲੀ ਮੁਕਤਿਆਂ ਦੀ ਧਰਤੀ ਸ਼੍ਰੀ ਮੁਕਤਸਰ ਸਾਹਿਬ ਰਹਿੰਦੇ ਆ। ਤੇ ਕਿਵੇਂ ਲੱਗਿਆ ਤੁਹਾਨੂੰ ਇਹਨਾਂ ਦਾ ਇੱਕ ਛੋਟਾ ਜਿਹਾ ਇੰਟਰਵਿਊ? ਮੈਂ ਕਹਿ ਸਕਦਾ ਕਦੇ ਖੁੱਲੇ ਟਾਈਮ ਜਦੋਂ ਕੈਮਰਾਮੈਨ ਕੋਈ ਨਾਲ ਹੋਇਆ ਤਾਂ ਫਿਰ ਬਾਈ ਨਾਲ ਗੱਲਬਾਤ ਕਰਕੇ ਪੂਰਾ ਇੰਟਰਵਿਊ ਦਿਆਂਗੇ। ਤੇ ਇਦਾਂ ਦੇ ਜਿਹੜੇ ਬਾਈ ਹੈਗੇ ਆ ਆਪਣੇ ਇਲਾਕੇ ਦੇ ਲੋਕ ਜਿਨ੍ਹਾਂ ਦੇ ਵਿੱਚ ਟੈਲੈਂਟ ਹੈਗਾ, ਕੁਝ ਲਿਖਣ ਦੀ ਕਲਾ ਹੈਗੀ ਆ, ਉਹਨਾਂ ਲੋਕਾਂ ਨੂੰ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਆ ਕਰੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਥੋੜਾ ਜਿਹਾ ਮੋਬਾਈਲ ਦਾ ਇਸ਼ੂ ਜ਼ਰੂਰ ਰਿਹਾ ਅੱਜ, ਕਿਉਂਕਿ ਇਕੱਲੇ ਹੋਣ ਕਰਕੇ ਦਿੱਕਤ ਹੋਈ, ਪਰ ਜਿੰਨਾ ਸੀ ਬਾਈ ਨੇ ਆਪਦੀ ਗੱਲਬਾਤ ਸਾਰੀ ਆਪਣੇ ਤੱਕ ਰੱਖੀ ਹੈਗੀ। ਅਚਾਨਕ ਬੈਠੇ ਸੀ, ਦੇਖਿਆ ਗੱਡੀ ਪਾਰਕਿੰਗ ਕੀਤੀ ਤੇ ਨਿਗਾਹ ਪੈ ਗਈ। ਨਿਗਾਹ ਪੈਂਦੇ ਬਾਈ ਨੇ ਸਿਆਣਿਆ ਤੇ ਨਾਲ ਦੀ ਨਾਲ ਫਿਰ ਗੱਲਬਾਤ ਸ਼ੁਰੂ ਹੋਈ। ਤੇ ਮੈਂ ਗੱਲਬਾਤ ਜੇ ਸ਼ੁਰੂ ਹੋਈ ਹੈ ਤਾਂ ਇਹ ਗੱਲਬਾਤ ਤੁਹਾਡੇ ਤੱਕ ਜਿਹੜੀ ਜ਼ਰੂਰ ਲਿਆਂਦੀ ਜਾਵੇ, ਕਿਉਂਕਿ ਗੁਰੂ ਹਰਸਹਾਏ ਦੇ ਜਿਹੜੀ ਕਲਾ ਹੈਗੀ ਹੈ, ਸਾਡੀ ਕੋਸ਼ਿਸ਼ ਇਹ ਰਹਿੰਦੀ ਹੈ ਗੁਰੂ ਹਰਸਹਾਏ ਨਾਲ ਜੁੜਿਆ ਕੋਈ ਸਿੰਗਰ, ਕੋਈ ਗਾਇਕ, ਕੋਈ ਗੀਤਕਾਰ ਜਾਂ ਕੋਈ ਸਪੋਰਟਸ ਨਾਲ ਜੁੜਿਆ ਨੌਜਵਾਨ, ਉਸ ਨੂੰ ਤੁਹਾਡੇ ਰੂਬਰੂ ਜ਼ਰੂਰ ਕੀਤਾ ਜਾਏ। GURUHARSAHAI LIVE ਦੀ ਇਹ ਕੋਸ਼ਿਸ਼ ਕਿਵੇਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਆਪਣੀ ਰਾਏ ਜਿਹੜੀ ਆ ਕਮੈਂਟ ਸੈਕਸ਼ਨ ਜ਼ਰੂਰ ਦੇਖਿਓ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।